ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੜਗੱਜ ਸਾਹਿਬ, ਤੁਸੀਂ ਬਹੁਤ ਸਤਿਕਾਰਯੋਗ ਜੇ, ਬੜੇ ਉੱਚੇ ਤਖਤ ਦੇ ਉੱਤੇ ਬੈਠੇ ਜੇ, ਜੋ ਸਾਡਾ ਸੁਪਰੀਮ ਆ। ਜਿਹੜਾ ਸੁਪਰੀਮ ਤੇ ਬੈਠਾ ਹੋਵੇ, ਉਹਦੇ ਕੁਝ ਫਰਜ਼ ਬਣਦੇ ਨੇ। ਤੁਸੀਂ ਜੋ ਹੁਕਮ ਕੀਤਾ ਕਿ ਇਹ ਸਿੱਟ ਜਿਹੜੀ ਆ, ਉਹਦਾ ਸਾਥ ਦਿੱਤਾ ਜਾਵੇ, ਕੀ ਉਹਨਾਂ ਨੇ ਸਾਥ ਦਿੱਤਾ? ਇਹ ਮੇਰਾ ਸਵਾਲ ਤੁਹਾਨੂੰ ਪਹਿਲਾਂ। ਤੁਸੀਂ ਮੈਨੂੰ ਇਹ ਦੱਸੋ ਕਿ ਜਿਹੜੇ ਤੁਹਾਡੇ ਕਰਿੰਦੇ ਨੇ, ਮੈਂ ਕਰਿੰਦੇ ਹੀ ਕਹੂੰਗੀ ਉਹਨਾਂ ਨੂੰ, ਉਹ ਜਾ ਕੇ ਤੇ ਉਹ ਮਜ਼ਾਰ ਦੇ ਕੋਲ ਜਾ ਰਹੇ ਨੇ, ਉੱਥੇ ਮੱਥਾ ਵੀ ਟੇਕ ਰਹੇ ਨੇ, ਉੱਥੇ ਉਹਦੀ ਰਹਿਤ ਮਰਿਆਦਾ ਤੇ ਵੀ ਕਹਿ ਰਹੇ ਕਿ ਬਿਲਕੁਲ ਚੱਲ ਰਹੀ ਆ। ਕੀ ਤੁਸੀਂ ਇਹਨਾਂ ਨਾਲ ਸਹਿਮਤ ਜੇ? ਤੁਹਾਡੀ ਹੁਕਮ ਅਦੂਲੀ ਕਰ ਰਹੇ ਹੋ। ਜਦੋਂ ਕਿ ਇੱਕ ਵਾਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਆਵੇ ਤੇ ਕੋਈ ਵੀ ਸਿੱਖ ਉਹਨੂੰ ਹੁਕਮ ਅਦੂਲੀ ਨਹੀਂ ਕਰਦਾ, ਤੇ ਅੱਜ ਉਹ ਕਰ ਰਹੇ ਨੇ। ਤੁਸੀਂ ਉਹਨਾਂ ਨੂੰ ਕਦੇ ਕੋਈ ਪੁੱਛਿਆ? ਤੁਹਾਡੇ ਆਪਣੇ ਨੇ ਉਹ, ਕਿਉਂਕਿ ਤੁਸੀਂ ਉਹਨਾਂ ਦੇ ਤੇ ਜੇਬਾਂ ਚੋਂ ਨਿਕਲੇ ਜੇ, ਭਾਵੇਂ ਰਾਤ ਦੇ ਹਨੇਰੇ ਚ ਆਏ ਜੇ, ਭਾਵੇਂ ਰਾਤ ਦੇ ਹਨੇਰੇ ਚ ਆਏ ਜੇ, ਪਰ ਤੁਸੀਂ ਇੰਨਾ ਮੈਨੂੰ ਦੱਸੋ ਵੀ ਜੇ ਤੁਸੀਂ ਆ ਗਏ ਜੇ ਤੇ ਹੁਣ ਗੱਜਦੇ ਕਿਉਂ ਨਹੀਂ ਜੇ? ਉਹਨਾਂ ਤੇ ਗੱਜਦੇ ਕਿਉਂ ਨਹੀਂ ਜੇ? ਉਹਨਾਂ ਨੂੰ ਤਾਂ ਦੱਸੋ ਨਾ ਤੁਸੀਂ ਵੀ ਤੁਸੀਂ ਗਲਤ ਕਰ ਰਹੇ ਜੇ। ਉਹਨਾਂ ਦੀਆਂ ਗਲਤੀਆਂ ਵੀ ਦੱਸੋ। 328 ਦਾ ਮਸਲਾ ਜੇ ਤੁਸੀਂ ਚਾਹੁੰਦੇ ਤੇ ਉਹ 2 ਘੰਟੇ ਕਿਤੇ ਹੋ ਜਾਂਦਾ। ਮੈਂ ਕਹਿੰਦੀ ਤੁਸੀਂ ਅੱਧੇ ਘੰਟੇ ਕਰ ਸਕਦੇ ਸੀ ਜੇ ਤੁਸੀਂ ਚਾਹੁੰਦੇ ਤੇ, ਪਰ ਤੁਸੀਂ ਕੀਤਾ ਨਹੀਂ। ਅਸੀਂ 5.5 ਸਾਲ ਉੱਥੇ ਮੋਰਚਾ ਵੀ ਲੱਗਾ ਰਿਹਾ, ਪਰ ਤੁਸੀਂ ਕੀਤਾ ਨਹੀਂ। ਤੇ ਜੇ ਹੋਇਆ ਹੀ ਹੋਇਆ ਤੇ ਹੁਣ ਉਹਨੂੰ ਤੁਸੀਂ ਲੰਮੀ ਲਾਈਨ 'ਚ ਕਿਉਂ ਪਾਈ ਜਾ ਰਹੇ ਜੇ? ਉਹਨੂੰ ਕਿਉਂ ਤੁਸੀਂ ਢੀਂਗੇ ਪਾਈ ਜਾ ਰਹੇ ਜੇ? ਮੇਰੀ ਹੱਥ ਜੋੜ ਕੇ ਬੇਨਤੀ ਆ, ਸਾਨੂੰ ਇਹਨਾਂ ਨੂੰ ਉਲਝਾਓ ਨਾ, ਸੰਗਤ ਨੂੰ ਉਲਝਾਓ ਨਾ। ਸੰਗਤ ਅੱਗੇ ਬਹੁਤ ਉਲਝੀ ਪਈ ਜੇ, ਹੁਣ ਨਾ ਉਲਝਾਓ। ਬਹੁਤ ਕੁਛ ਹੋ ਰਿਹਾ ਵਾ, ਮਹਾਰਾਜ ਸੱਚੇ ਪਾਤਸ਼ਾਹ ਦੀ ਬਹੁਤ ਬੇਅਦਬੀਆਂ ਹੋ ਚੁੱਕੀਆਂ ਨੇ। ਮਹਾਰਾਜ ਨੂੰ ਗਲੀਆਂ ਦੇ ਵਿੱਚ ਰੋਲਿਆ ਗਿਆ ਵਾ। ਸੱਚੇ ਪਾਤਸ਼ਾਹ ਸਾਡੇ ਸਤਿਕਾਰ ਸਾਡੇ ਉਸ ਤੋਂ ਉੱਪਰ ਹੈ ਹੀ ਨਹੀਂ ਆ। ਸਾਡਾ ਮੱਕੇ ਤੋਂ ਬਾਅਦ ਉਜਾੜ ਨਹੀਂ ਮੁਸਲਮਾਨ ਨੂੰ, ਸਾਡਾ ਗੁਰੂ ਗ੍ਰੰਥ ਸਾਹਿਬ ਤੋਂ ਬਾਅਦ ਪਰੇ ਉਜਾੜ ਆ। ਅਸੀਂ ਕਿੱਥੇ ਬੈਠੇ ਆ? ਤੁਸੀਂ ਬੜੇ ਸਰਵ ਉੱਚ ਸਥਾਨ ਤੇ ਬੈਠੇ, ਸਤਿਕਾਰਯੋਗ ਜੇ। ਅਸੀਂ ਤੁਹਾਡਾ ਸਤਿਕਾਰ ਕਰਦੇ ਆ ਕਿਉਂਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜਾ ਸਾਡਾ ਸੁਪਰੀਮ ਹੁੰਦਾ, ਤੇ ਤੁਸੀਂ ਸਾਡੇ ਤੇ ਗੱਜ ਜਾਂਦੇ ਜੇ, ਆਪਣੇ ਤੇ ਗੱਜ ਲਓ। ਉਹ ਉੱਥੇ ਕਿਉਂ ਨਹੀਂ ਗੱਜਦੇ? ਉੱਥੇ ਤੁਹਾਡੀ ਜ਼ਬਾਨ ਕਿਉਂ ਬੰਦ ਹੋ ਜਾਂਦੀ ਆ? ਆਪਣੀ ਉੱਥੇ ਵੀ ਜ਼ਬਾਨ ਖੋਲੋ ਵੀ ਤੁਸੀਂ ਉੱਥੇ ਕੀ ਕਰਨ ਗਏ ਜੇ? ਕੀ ਉੱਥੇ ਜਾਣਾ ਬਣਦਾ ਸੀ ਅੰਮ੍ਰਿਤਧਾਰੀ ਸਿੰਘਾਂ ਦਾ? ਕੀ ਉਹ ਜਾਣਾ ਉੱਥੇ ਚੰਗਾ ਸੀ ਉਹਨਾਂ ਵਾਸਤੇ? ਸਰਕਾਰਾਂ ਬਾਕੀ ਗਈਆਂ, ਸਰਕਾਰ ਵੀ ਦੇ ਬੰਦੇ ਵੀ ਗਏ, ਦੂਜੀਆਂ ਪਾਰਟੀਆਂ ਵੀ ਜਾਣ, ਜੀ ਸਦਕੇ ਜਾਣ, ਪਰ ਉੱਥੇ ਸ਼੍ਰੋਮਣੀ ਅਕਾਲੀ ਦਲ ਦੇ ਬੰਦੇ ਕਿਉਂ ਪਹੁੰਚੇ ਉੱਥੇ? ਪ੍ਰਧਾਨ ਉੱਥੇ ਕਿਉਂ ਗਿਆ? ਚੀਮਾ ਸਾਹਿਬ ਕਿਉਂ ਉੱਥੇ ਗਿਆ?
ਕਿੰਨੇ ਕਿੰਨੇ ਤੁਹਾਨੂੰ ਗਿਣਾ ਦਾਂ, ਕਿਹੜੇ ਕਿਹੜਾ ਕਿਹੜਾ ਉੱਥੇ ਨਹੀਂ ਗਿਆ? ਕੀ ਉਹ ਜਾਇਜ਼ ਸੀ? ਉਹਨਾਂ ਨੂੰ ਤੁਸੀਂ ਪੁੱਛਿਆ ਕਿ ਉਹ ਕਿਉਂ ਗਏ ਆ? ਤੁਸੀਂ ਇੱਕ ਵਾਰੀ ਤਾਂ ਉਹਨਾਂ ਨੂੰ ਪੁੱਛੋ। ਤੁਹਾਡੀ ਹੁਕਮ ਅਦੂਲੀ ਕਰ ਰਹੇ ਨੇ ਉਹ, ਤੁਹਾਨੂੰ ਤਾਂ ਕੱਖ ਨਹੀਂ ਜਾਣਦੇ ਉਹ। ਉਹ ਤੇ ਕਹਿੰਦਾ, ਪ੍ਰਧਾਨ ਕਹਿੰਦਾ ਮੈਂ ਤੇ ਸਿਪਾਹੀ ਬਾਦਲ ਦਾ ਵਾ। ਤੇ ਇਸ ਕਰਕੇ ਮੇਰੇ ਹੱਥ ਜੋੜ ਕੇ ਬੇਨਤੀ ਆ, ਗੱਜ ਕੇ ਦਿਖਾਓ ਚੰਗੀ ਤਰ੍ਹਾਂ। ਸਾਡੇ ਤੇ ਨਾ ਗੱਜੋ, ਉਹਨਾਂ ਤੇ ਗੱਜ ਕੇ ਦਿਖਾਓ ਜਿੱਥੇ ਤੇ ਗੱਜਣ ਦੀ ਤੁਹਾਨੂੰ ਜ਼ਰੂਰਤ ਆ। ਤੁਸੀਂ ਗੱਜਣ ਤੋਂ ਬਾਹਰ ਜੇ ਉਹਨਾਂ ਤੋਂ ਕੁਝ ਨਹੀਂ ਕਰ ਰਹੇ। ਇਸ ਕਰਕੇ ਮੇਰੀ ਬੇਨਤੀ ਦੁਬਾਰਾ ਮੈਂ ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਕਰਦੀ ਆ, ਇਸ ਗੱਲ ਨੂੰ ਉਲਝਾਓ ਨਾ, 328 ਸਰੂਪਾਂ ਦਾ ਇਨਸਾਫ ਦਿਓ ਸੰਗਤ ਨੂੰ। ਤੁਹਾਡੇ ਕੋਲ ਸੰਗਤ ਇਨਸਾਫ ਮੰਗ ਰਹੀ ਆ। ਅਕਾਲ ਤਖਤ ਵੱਲ ਧਿਆਨ ਜੇ। ਮੈਂ ਇੰਨੀਆਂ ਬੇਨਤੀਆਂ ਕਰਦੀ ਹੋਈ ਖਿਮਾ ਦੀ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।